ਉਹਨਾਂ ਦੇ ਮੁਤਾਬਕ ਇਹ ਮੈਂ ਸਾਰੀ ਮਾਈਨਿੰਗ ਰੋਕਾਂਗਾ ਤੇ ਇਸ ਮਾਈਨਿੰਗ ਦੇ ਵਿੱਚੋਂ 20,000 ਕਰੋੜ ਰੁਪਈਆ ਸਾਲ ਦਾ ਮੇਰੀ ਗਾਰੰਟੀ ਹੋਏਗੀ ਕਿ ਮੈਂ ਸਾਰੇ ਪੰਜਾਬ ਦੀ ਡਿਵੈਲਪਮੈਂਟ ਵਾਸਤੇ 20,000 ਕਰੋੜ ਰੁਪਈਆ ਕੱਢ ਕੇ ਦੇਵਾਂਗਾ। ਦੂਸਰੀ ਗਾਰੰਟੀ ਉਹਨਾਂ ਕਿਹਾ ਕਿ ਉਸ ਟਾਈਮ, ਅੱਜ ਤੋਂ 2 ਸਾਲ ਪਹਿਲੇ, ਜਿਹੜਾ ਹੁਣ ਬਜਟ 2,04,000 ਕਰੋੜ ਦਾ ਚੀਮਾ ਸਾਹਿਬ ਨੇ ਪੇਸ਼ ਕੀਤਾ ਹੈ, ਉਦੋਂ ਇਹ ਬਜਟ ਸੀ 1,72,000। ਉਹਨਾਂ ਕਿਹਾ ਮੈਨੂੰ ਪਤਾ ਹੈ ਕਿ ਬਹੁਤ ਭਾਰੀ ਪੈਮਾਨੇ ਤੇ ਕਰਪਸ਼ਨ ਪੰਜਾਬ ਵਿੱਚ ਚੱਲਦੀ, ਮੈਂ ਇਸ ਬਜਟ ਦੇ ਵਿੱਚ ਜਿੰਨੀ ਲੀਕੇਜ ਹੈ, ਉਹ ਤਾਂ ਕਹਿੰਦੇ ਸੀ ਕਿ 40% ਲੀਕੇਜ ਹੈ, ਕਮਿਸ਼ਨਾਂ ਚੱਲਦੀਆਂ, ਰਿਸ਼ਵਤ ਚੱਲਦੀ ਹੈ, ਬੜਾ ਕੁਝ ਚੱਲਦਾ ਹੈ। ਚਲੋ ਮੋਟੇ ਤੌਰ ਉਹ ਕਹਿਣ ਲੱਗੇ ਕਿ 40 ਛੱਡ ਲਓ, ਤੁਸੀਂ 20% ਹੀ ਲਾ ਲਓ। 1,72,000 ਕਰੋੜ ਚੋਂ 20% ਮੈਂ ਲੀਕੇਜ ਬੰਦ ਕਰੂੰਗਾ ਤੇ 34,000 ਕਰੋੜ ਰੁਪਈਆ ਦੂਜਾ ਲਾ ਲਓ। ਤੋ ਇਹਨਾਂ ਸ਼ੁਰੂਆਤ ਕੀਤੀ 20,000 ਕਰੋੜ ਰੁਪਏ ਦੀ ਮਾਈਨਿੰਗ ਦੀ, 34,000 ਕਰੋੜ ਰੁਪਏ ਦਾ ਪ੍ਰੋਮਿਸ ਕੀਤਾ, ਜਿਹੜਾ ਹੁਣ ਦੋ ਬਜਟ ਪੇਸ਼ ਕਰ ਚੁੱਕੇ ਕਿ ਇਹਦੇ ਵਿੱਚੋਂ ਮੈਂ 54,000 ਕਰੋੜ ਰੁਪਈਆ ਪੰਜਾਬ ਦੀ ਡਿਵੈਲਪਮੈਂਟ ਵਾਸਤੇ, ਭਾਵੇਂ ਮੈਡੀਕਲ ਕਾਲਜ ਬਣਾ ਲਿਓ, ਭਾਵੇਂ ਸੜਕਾਂ ਬਣਵਾ ਲਿਓ, ਭਾਵੇਂ ਤੁਸੀਂ ਸਕੂਲ ਬਣਵਾ ਲਿਓ, ਭਾਵੇਂ ਹਸਪਤਾਲ ਬਣਾ ਲਿਓ, ਇਸ ਇਨਫਰਾਸਟ੍ਰਕਚਰ ਵਾਸਤੇ ਮੈਂ ਤੁਹਾਨੂੰ ਪੈਸੇ ਅਦਾ ਕਰਕੇ ਦਊਂ। ਤੀਸਰਾ ਪ੍ਰੋਮਿਸ ਇੱਕ ਹੋਰ ਬਹੁਤ ਵੱਡਾ ਸੀ। ਉਹਨਾਂ ਕਿਹਾ ਮੇਰੀ ਗੱਲ ਸੁਣ ਲਓ, ਇਹ ਜਿੰਨਾ ਕਰਜ਼ਾ ਪਿਛਲੀਆਂ ਸਰਕਾਰਾਂ ਨੇ ਚੁੱਕਿਆ, 75 ਸਾਲਾਂ ਵਿੱਚ ਉਹ ਕਰਜ਼ਾ ਬਣਿਆ ਸੀ 2,72,000 ਜਾਂ 73,000 ਕਰੋੜ। ਮੇਰਾ ਸੋਲਮ ਪ੍ਰੋਮਿਸ ਹੈ ਪੰਜਾਬ ਨੂੰ, ਇੱਕ ਵਾਰ ਮੇਰੀ ਸਰਕਾਰ ਆਪ ਦੀ ਲੈ ਆਓ, ਮੈਂ ਤੁਹਾਨੂੰ ਵਾਅਦਾ ਕਰਨਾ 54,000 ਕਰੋੜ ਦਾ ਤੇ ਅਸੀਂ ਡਿਵੈਲਪਮੈਂਟ ਦਾ ਕੰਮ ਕਰਾਵਾਂਗੇ। ਮੈਂ ਇਹੋ ਜਿਹੀ ਪਾਲਿਸੀ ਲੈ ਕੇ ਆਵਾਂਗਾ ਜਿਹਦੇ ਵਿੱਚ 1 ਰੁਪਈਏ ਦਾ ਕਰਜ਼ਾ ਅਸੀਂ ਆਂਦੇ ਟਾਈਮ 'ਚ ਨਹੀਂ ਚੁੱਕਾਂਗੇ। ਇਹ ਵੀ ਵਾਅਦਾ ਕੀਤਾ ਕਿ 2,72,000, 73,000 ਕਰੋੜ ਤੇ ਹੋ ਸਕਦਾ ਸਾਰਾ ਮੈਂ ਰਾਈਟ ਆਫ ਨਾ ਕਰ ਸਕਾਂ, ਬਟ ਇਹ ਕਰਜ਼ਾ ਮੈਂ ਘੱਟ ਤੋਂ ਘੱਟ ਅੱਧ ਪਚੱਧ ਤੱਕ ਲੈ ਆਊਂ, 1 ਰੁਪਈਆ ਨਹੀਂ ਚੁੱਕਾਂਗੇ। ਹੁਣ ਮੈਂ ਚੀਮਾ ਸਾਹਿਬ ਹੈਰਾਨ ਹੋ ਰਿਹਾ, ਉਹ ਤੁਹਾਡੇ ਸੁਪਰੀਮੋ ਦਾ ਕੀਤਾ ਹੋਇਆ ਪ੍ਰੋਮਿਸ, ਜਿਹੜਾ ਖੁਦ ਰੈਵਨਿਊ ਦਾ ਅਫਸਰ ਹੋਏ, ਜਿਹੜਾ ਬੜਾ ਕਾਬਲ ਸਾਰੇ ਹਿੰਦੁਸਤਾਨ ਦੇ ਵਿੱਚ ਸਮਝਿਆ ਗਿਆ ਹੋਏ, ਤੁਸੀਂ 2 ਸਾਲਾਂ ਦੇ ਵਿੱਚ ਤੇ ਪੁਰਾਣੀਆਂ ਸਰਕਾਰਾਂ ਦੇ ਸਾਰੇ ਰਿਕਾਰਡ ਹੀ ਭੰਨ ਦਿੱਤੇ। ਅਕਾਲੀ ਦਲ ਵਾਲੇ ਵੀ 10 ਸਾਲ ਰਹੇ, ਇਹਨਾਂ ਦੀ ਐਵਰੇਜ ਵੀ ਜਿੰਨੀ ਕੁ ਆਂਦੀ ਸੀ 50,000 ਰੁਪਈਆ, 5 ਸਾਲਾਂ ਦਾ ਕਰਜ਼ਾ ਇਹਨਾਂ ਨੇ ਲੱਖ ਕਰੋੜ ਰੁਪਈਆ ਚੁੱਕਿਆ। ਫਿਰ ਅਮਰਿੰਦਰ ਸਿੰਘ ਜੀ ਵੀ ਰਹੇ, ਉਹਨਾਂ ਨੇ ਵੀ ਕੋਈ 75-80 ਹਜ਼ਾਰ ਕਰੋੜ ਰੁਪਈਆ ਚੁੱਕ ਲਿਆ। ਤੇ ਤੁਸੀਂ ਜਿਹਨੇ 1 ਰੁਪਈਆ ਵੀ ਨਹੀਂ ਸੀ ਚੁੱਕਣਾ, ਉਹ 2 ਸਾਲਾਂ 'ਚ ਐਸ ਇਹਨਾਂ ਦੇ ਕਾਗਜ਼ਾਂ ਮੁਤਾਬਕ 60,000 ਕਰੋੜ ਰੁਪਈਆ ਤੇ ਚੁੱਕ ਲਿਆ ਜੇ, ਅਜੇ 2 ਸਾਲ ਪੂਰੇ ਨਹੀਂ ਹੋਏ। 20 ਮਹੀਨਿਆਂ ਦੇ ਵਿੱਚ 60,000 ਕਰੋੜ, ਤੇ ਆ ਜਿਹੜਾ ਫਰਵਰੀ ਤੇ ਮਾਰਚ ਦਾ ਮਹੀਨਾ ਚੱਲਦਾ, 7800 ਕਰੋੜ ਰੁਪਈਆ ਹੋਰ, ਸੋ ਤਕਰੀਬਨ 68,000 ਕਰੋੜ ਰੁਪਈਆ। ਜਿਸ ਸਪੀਡ ਨਾਲ ਚੱਲ ਰਹੇ ਨੇ, ਮੈਂ ਮੁਬਾਰਕ ਦੇਣਾ ਚਾਹੂੰਗਾ ਚੀਮਾ ਸਾਹਿਬ, ਇਸ ਸਪੀਡ ਨਾਲ ਤੁਸੀਂ 2 ਲੱਖ ਕਰੋੜ ਤੇ ਪਹੁੰਚੋਗੇ। ਜਦੋਂ ਤੱਕ 5 ਸਾਲ ਮੁੱਕਣਗੇ, ਇਹ ਕਰਜ਼ਾ ਤਕਰੀਬਨ ਐਸਟੀਮੇਟਡ ਖਰਚਾ, ਇਹ ਜਿਹੜਾ ਕਰਜ਼ਾ ਹੈ, ਇਹ 4 ਕਰੋੜ 72-75 ਕਰੋੜ ਤੱਕ ਪਹੁੰਚ ਜਾਏਗਾ। ਮੈਂ ਦੱਸਣਾ ਚਾਹਨਾ ਜਟਕੀ ਗੱਲ ਦੇ ਵਿੱਚ, ਆਮ ਤੌਰ ਬਰੀਕੀ ਵਿੱਚ ਲੋਕਾਂ ਨੂੰ ਸਮਝ ਨਹੀਂ ਆਣੀ, ਕਿਉਂਕਿ ਤੁਸੀਂ ਤਾਂ ਵਕਤ ਸਾਨੂੰ ਟੈਲੀਵਿਜ਼ਨ ਤੇ ਕਿਤੇ ਦਰਸ਼ਨ ਕਰਨ ਦਾ ਦਿੰਦੇ ਹੀ ਨਹੀਂ। ਹੁਣ ਵੀ ਲੌਂਗ ਸ਼ਾਟ ਹੀ ਚੱਲਦੀ ਹੋਣੀ ਹੈ, ਲੋਕ ਵੇਖਦੇ ਹੋਣੇ, ਪਤਾ ਬੋਲ ਕੌਣ ਰਿਹਾ, ਕੋਈ ਆਵਾਜ਼ ਚੋਂ ਪਛਾਣ ਜਾਏ ਤੇ ਗੱਲ ਵੱਖਰੀ ਹੈ। ਆਪੋਜੀਸ਼ਨ ਨੂੰ ਤੇ ਮੌਕਾ ਹੀ ਨਹੀਂ ਦਿੰਦੇ। ਇਹ ਤੇ ਟੀਵੀ ਤੁਹਾਡੇ ਵਾਸਤੇ ਜਾਂ ਮੁੱਖ ਮੰਤਰੀ ਸਾਹਿਬ ਵਾਸਤੇ ਬਣਿਆ। ਇਸ 100 ਰੁਪਏ ਚੋਂ ਮੈਂ ਜਟਕੀ ਗੱਲ, ਪੰਜਾਬ ਦੇ ਲੋਕ ਜਿਹੜੇ ਸੁਣ ਰਹੇ, ਮੇਰੀ ਗੱਲ ਸੁਣ ਲਓ। ਜੇ 100 ਰੁਪਏ ਦੀ ਆਮਦਨ ਹੈ ਪੰਜਾਬ ਦੀ ਸਰਕਾਰ ਨੂੰ, ਇਹਦੇ ਚੋਂ 23 ਰੁਪਏ ਕੱਲੇ ਬੈਂਕਾਂ ਦੇ ਪੁਰਾਣੇ ਕਰਜ਼ੇ, ਉਹਨਾਂ ਦੀਆਂ ਕਿਸ਼ਤਾਂ ਤੇ ਉਹਨਾਂ ਦੇ ਸੂਦ ਦੇ ਵਿੱਚ ਚਲੇ ਜਾਂਦੇ। 100 ਚੋਂ 23 ਰੁਪਏ। 57, 57.5 ਰੁਪਏ, 57.6% ਮੁਲਾਜ਼ਮਾਂ ਦੀਆਂ ਤਨਖਾਹਾਂ, ਸਰਵਿੰਗ ਮੁਲਾਜ਼ਮ ਜਿੰਨੇ ਨੇ ਉਹਨਾਂ ਦੀਆਂ ਤਨਖਾਹਾਂ ਵਿੱਚ ਤੇ ਜਿੰਨੇ ਰਿਟਾਇਰਡ ਮੁਲਾਜ਼ਮ ਨੇ ਉਹਨਾਂ ਦੀਆਂ ਪੈਨਸ਼ਨਸ ਵਿੱਚ ਚਲੇ ਜਾਂਦੇ। ਇਹਨਾਂ ਨੂੰ ਮਿਲਾ ਲਓ ਤੇ 80 ਬਣ ਗਏ। ਤੇ ਅਗਲੇ ਰਹਿ ਗਏ 25.14% ਪਾਵਰ ਸਬਸਿਡੀ, ਭਾਵੇਂ ਉਹ ਘਰਾਂ ਨੂੰ ਦੇ ਰਹੇ ਨੇ, ਭਾਵੇਂ ਕਿਸਾਨਾਂ ਨੂੰ ਦੇ ਰਹੇ, ਭਾਵੇਂ ਥੋੜੀ ਮੋਟੀ ਇੰਡਸਟਰੀ ਨੂੰ ਦੇ ਰਹੇ ਨੇ। ਤੋ ਇਹ 100 ਰੁਪਏ ਪਿੱਛੇ 105 ਰੁਪਏ ਆਲਰੇਡੀ ਕਮਿਟਡ ਐਕਸਪੈਂਡੀਚਰ ਹੈ, ਜੇ ਵਿੱਚ ਛੁੰਛਣਾ ਇਹਨਾਂ, ਚੁਆਨੀ ਹੈ ਨਹੀਂ ਇਹਨਾਂ ਦੇ ਪੱਲੇ, ਕੁਝ ਲੈਣ ਦੇਣ ਨੂੰ ਕੁਝ ਨਹੀਂ। ਮੈਂ ਅਗਲੀ ਗੱਲ ਪੁੱਛਣਾ ਚਾਹਨਾ ਚੀਮਾ ਸਾਹਿਬ।
ਇਹ ਛੁੰਛਣਾ ਸ਼ਬਦ
ਅੱਛਾ ਚਲੋ ਰੋਕ ਲਓ, ਛੁੰਛਣਾ ਛੱਡ ਲਓ, ਬਹੁਤ ਕੁਝ ਇਹਨਾਂ ਦੀ ਜੇਬ। ਛੁੰਛਣਾ ਛੱਡ ਲਓ, ਕੋਈ ਹੋਰ ਚੀਜ਼ ਲੱਭ ਲਓ। ਬਹੁਤ ਵੱਡਾ ਖਰਗੋਸ਼ ਇਹਨਾਂ ਦੀ ਜੇਬ 'ਚ, ਜਿਹੜਾ ਚੰਗਾ ਲੱਗਦਾ ਉਹ ਹੀ ਸਹੀ। ਹੁਣ ਮੈਂ ਅਗਲੀ ਗੱਲ ਪੁੱਛਣਾ ਚਾਹਨਾ ਚੀਮਾ ਸਾਹਿਬ, ਤੁਹਾਡੇ ਆਪ ਦੇ ਜਿਹੜੇ ਨੈਸ਼ਨਲ ਕਨਵੀਨਰ ਨੇ ਤੇ ਭਗਵੰਤ ਮਾਨ ਸਾਹਿਬ ਨੇ ਤੇ ਸਾਡੀ ਛੋਟੀ ਭੈਣ ਇੱਥੇ ਗਗਨ ਅਨਮੋਲ ਜੀ, ਇਹ ਪ੍ਰੋਮਿਸ ਕੀਤਾ ਸੀ ਕਿ ਸੈਂਟਰ ਤੋਂ ਆਸ ਉਮੀਦ ਛੱਡ ਦੋ, ਐਂਟੀ ਫਾਰਮਰ ਹੈ ਮੋਦੀ, ਇਹਨੇ ਤੁਹਾਨੂੰ ਦੇਣਾ ਕੁਝ ਨਹੀਂ ਜੇ ਮੈਂ ਦਊਂਗਾ।
ਮੈਨੂੰ ਪਤਾ ਕਿਸ ਤਰ੍ਹਾਂ, ਇਹ ਤੇ ਗੱਲ ਹੀ ਕੋਈ ਨਹੀਂ। ਇਹ ਤੇ ਸਾਡੀ ਭੈਣ ਇੱਥੇ ਬੈਠੀ ਚੁਟਕੀਆਂ ਮਾਰਦੀ ਰਹੀ। ਉਹ ਅਮਰਿੰਦਰ ਸਿੰਘ ਜੀ, ਤੁਹਾਡੇ ਵੱਸ ਦੀ ਕਹਾਣੀ ਨਹੀਂ, ਤੁਸੀਂ ਛੱਡੋ, ਉਹ ਸਾਨੂੰ ਮੌਕਾ ਦਿਓ। 5 ਮਿੰਟਾਂ ਦੇ ਵਿੱਚ ਮੈਨੂੰ ਕੇਜਰੀਵਾਲ ਸਾਹਿਬ ਨੇ ਹੁਕਮ ਕਰਕੇ ਘੱਲਿਆ, ਜਾ ਅਨਮੋਲ ਉੱਥੇ ਜਾ ਕੇ ਦੱਸ ਦੇ, ਮੈਂ ਪੈਸਿਆਂ ਦਾ ਪ੍ਰਬੰਧ ਕੀਤਾ ਹੈ, ਟਮਾਟਰਾਂ ਤੇ, ਗੰਢਿਆਂ ਤੇ, ਕੀਨੂਆਂ ਤੇ, ਕੇਲਿਆਂ ਤੇ, ਆ ਤੁਹਾਡੇ ਕਣਕ ਤੇ, ਤੁਹਾਡੇ ਝੋਨੇ ਤੇ, ਤੁਹਾਡੀ ਕਪਾਹ ਤੇ, ਤੁਹਾਡੇ ਨਰਮੇ ਤੇ, ਤੁਹਾਡੀਆਂ ਦਾਲਾਂ ਤੇ 5 ਮਿੰਟ ਵਿੱਚ ਅਸੀਂ ਐਮਐਸਪੀ ਦਾਂਗੇ। ਕੋਈ ਨਾਂ ਹੀ ਨਹੀਂ ਐਮਐਸਪੀ ਦਾ। ਤੁਹਾਡੇ ਬਜਟ ਦੇ ਵਿੱਚ ਕੋਈ 1 ਰੁਪਏ ਦਾ ਨਾਂ ਨਹੀਂ ਲਿਆ ਕਿ ਕੋਈ ਐਮਐਸਪੀ ਦਾ ਜਿਹੜਾ ਪ੍ਰੋਮਿਸ ਕੀਤਾ, ਤੁਹਾਡੀ ਗਾਰੰਟੀ ਹੈ, ਅਸੀਂ ਦੇਵਾਂਗੇ। ਕਿਤੇ ਇੱਥੇ ਹੈ ਨਹੀਂ। ਉਸ ਤੋਂ ਅੱਗੇ ਇੱਕ ਮੂੰਗ ਦੀ ਦਾਲ ਉੱਤੇ ਗਾਰੰਟੀ ਦਿੱਤੀ 2 ਸਾਲਾਂ 'ਚ, ਇਆਲੀ ਸਾਹਿਬ, ਮੂੰਗ ਦੀ ਦਾਲ ਤੇ ਉਹ ਵੀ ਮੂੰਗ ਜਿਹੜੀ ਹੈ 90% ਮੂੰਗ ਪ੍ਰਾਈਵੇਟ ਵਪਾਰੀਆਂ ਨੇ ਖਰੀਦੀ, ਗਵਰਨਮੈਂਟ ਨੇ ਨਹੀਂ ਖਰੀਦੀ। ਤੇ ਜਿਹੜੀ ਖਰੀਦੀ ਉਹ ਘੱਟ ਰੇਟ ਤੇ ਖਰੀਦੀ। ਸਾਰੀ ਆਪੋਜੀਸ਼ਨ ਪਾਰਟੀਆਂ ਪਿੱਟ ਕੇ ਮਰ ਗਈਆਂ, ਕਿਸਾਨ ਯੂਨੀਅਨਸ ਪਿੱਟ ਕੇ ਮਰ ਗਏ। ਉਹ ਕਿਰਪਾ ਕਰਕੇ ਤੁਸੀਂ ਤੇ ਸਾਨੂੰ ਗਾਰੰਟੀ ਦਿੱਤੀ ਹੈ, ਸਾਨੂੰ ਪੈਸੇ ਤੇ ਪੂਰੇ ਦਵਾ ਦਿਓ। ਘੱਟ ਰੇਟ ਤੇ ਮੂੰਗ ਵਿਕੀ, ਉਹਦੇ ਵਿੱਚ ਕੋਈ ਜਵਾਬ ਨਹੀਂ ਦਿੱਤਾ। ਹੁਣ ਮੈਂ ਆਨਾ ਆਪਣੇ EMPLOYEES ਦੇ, ਜਿਹੜੇ ਸਰਕਾਰੀ ਕਰਮਚਾਰੀ, ਸਾਰਿਆਂ ਨਾਲੋਂ ਵੱਧ ਜੇ ਸਪੀਕਰ ਸਾਹਿਬ ਤੁਹਾਡੀ ਜਿੱਤ ਦੇ ਵਿੱਚ ਕਿਸੇ ਦਾ ਨੁਮਾਇਆਂ ਰੋਲ ਹੈ, ਪੰਜਾਬ ਦੇ ਜਿਹੜੇ ਸਾਡੇ EMPLOYEES ਨੇ, ਸਾਡੇ ਸਰਕਾਰੀ ਕਰਮਚਾਰੀ, ਉਹਨਾਂ ਦਾ। ਮੈਨੂੰ ਯਾਦ ਹੈ ਜਦੋਂ ਮਾਨ ਸਾਹਿਬ ਜਿੱਤ ਕੇ ਆਏ ਨੇ, ਐਡਾ ਵੱਡਾ welcome ਤੇ ਮੇਰਾ ਖਿਆਲ ਦੇਸ਼ ਦੀ ਆਜ਼ਾਦੀ ਤੋਂ ਬਾਅਦ ਪੰਡਿਤ ਜਵਾਹਰ ਲਾਲ ਨਹਿਰੂ ਦਾ ਨਾ ਹੋਇਆ ਹੋਏ ਸੈਕਟਰੀਏਟ ਦੇ ਵਿੱਚ, ਜਿੰਨਾ ਸਰਕਾਰੀ ਮੁਲਾਜ਼ਮਾਂ ਨੇ ਲੌਬੀਜ਼ ਦੇ ਵਿੱਚ ਆ ਕੇ ਬਹੁਤ ਵੱਡੇ ਉੱਤੋਂ ਫੁੱਲਾਂ ਦੀ ਵਰਖਾ ਕੀਤੀ, ਤਾੜੀਆਂ ਮਾਰੀਆਂ, ਜਿਸ ਤਰ੍ਹਾਂ ਨੈਸ਼ਨਲ ਹੀਰੋ ਕੋ ਬੰਗਲਾਦੇਸ਼ ਦੀ ਜਿੱਤ ਜਿੱਤ ਕੇ ਜਨਰਲ ਅਰੋੜਾ ਆਏ ਹੁੰਦੇ ਜਨਰਲ ਨਿਆਜ਼ੀ ਦੇ ਹਥਿਆਰ ਸੁਟਾ ਕੇ, ਇਸ ਕਿਸਮ ਦਾ ਵੱਡਾ ਉਹਨਾਂ ਦਾ ਇੰਨਾ ਵੱਡਾ ਇੱਥੇ welcome ਕੀਤਾ ਗਿਆ। ਤੁਸੀਂ ਉਹਨਾਂ ਨੂੰ ਓਲਡ ਪੈਨਸ਼ਨ ਸਕੀਮ ਦਾ ਵਾਅਦਾ ਕੀਤਾ ਸੀ, ਓਲਡ ਪੈਨਸ਼ਨ ਸਕੀਮ ਅਸੀਂ ਤੁਹਾਨੂੰ ਦੇਵਾਂਗੇ। ਓਲਡ ਪੈਨਸ਼ਨ ਸਕੀਮ ਨੋਟੀਫਿਕੇਸ਼ਨ ਕਰ ਦਿੱਤੀ। ਹਿਮਾਚਲ ਦੀ ਇਲੈਕਸ਼ਨ ਸੀ, ਗੁਜਰਾਤ ਦੀਆਂ ਇਲੈਕਸ਼ਨਾਂ ਸੀ। ਨੋਟੀਫਿਕੇਸ਼ਨ ਕਰਨ ਤੋਂ ਬਾਅਦ ਸਾਡੀ ਸਰਕਾਰ ਹਿਮਾਚਲ ਚ ਆਈ, ਅਸੀਂ ਨੋਟੀਫਾਈ ਵੀ ਕਰਤਾ, ਲਾਗੂ ਵੀ ਕਰਤੀ, ਛੱਤੀਸਗੜ੍ਹ ਚ ਕਰਤੀ, ਰਾਜਸਥਾਨ ਚ ਕਰਤੀ। ਅੱਜ ਦੇ ਦਿਨ ਕੋਈ ਜ਼ਿਕਰ ਹੀ ਨਹੀਂ ਓਲਡ ਪੈਨਸ਼ਨ ਸਕੀਮ ਦਾ। ਉਹਨਾਂ ਦਾ ਭੱਤਾ 12% ਪਿਛਲੀ ਵਾਰ ਉਹਨਾਂ ਹੀ ਜਗ੍ਹਾ ਦੇ ਉੱਤੇ ਜਿੱਥੇ ਫੁੱਲ ਦੀ ਵਰਸ਼ਾ ਭਗਵੰਤ ਮਾਨ ਜੀ ਤੇ ਕੀਤੀ ਗਈ ਸੀ ਪਿਛਲੇ ਸੈਸ਼ਨ 'ਚ ਹੀ। ਇਆਲੀ ਸਾਹਿਬ, ਸਾਰੇ ਸਰਕਾਰੀ ਕਰਮਚਾਰੀਆਂ ਨੇ ਮੈਨੂੰ ਸੱਦਾ ਦਿੱਤਾ, ਬਾਜਵਾ ਸਾਹਿਬ, ਅਖੀਰਲੇ ਸਾਲ ਅਸੀਂ ਅਖੀਰਲੇ ਮਹੀਨਿਆਂ 'ਚ ਸੱਦਦੇ ਹੁੰਦੇ ਆ ਆਪੋਜੀਸ਼ਨ ਦੇ ਲੀਡਰਸ ਨੂੰ, ਪਰ ਤੁਸੀਂ ਆਓ, ਸਾਡੀ ਤੇ ਸੁਣਵਾਈ ਕੋਈ ਨਹੀਂ ਕਰਦਾ। ਉੱਥੇ ਮੈਂ ਗਿਆ, ਉਹਨਾਂ ਦੇ ਹੱਕ 'ਚ ਤਗੜੇ ਹੋ ਕੇ ਨਾਅਰਾ ਮਾਰਿਆ। ਚਲੋ, ਮੈਂ ਇਹਨਾਂ ਦਾ ਮਸ਼ਕੂਰ ਹਾਂ। ਉਹਦੇ ਚੋਂ 4% ਡੀਏ ਦੇ ਦਿੱਤਾ, 8 ਅਜੇ ਵੀ ਬਕਾਇਆ।
ਏਜੰਡਾ ਚੇਂਜ ਹੋਇਆ ਮੈਂ
ਸਾਡੀ ਸਰਕਾਰ ਨੇ ਅਖੀਰ ਦੇ ਵਿੱਚ 12-15% ਉਹਨਾਂ ਦੀਆਂ ਸੈਲਰੀ ਦੇ ਵਿੱਚ ਬੜ੍ਹੋਤਰੀ ਕੀਤੀ ਸੀ। ਸਾਰਾ ਕੁਝ ਫੈਸਲਾ ਹੋ ਚੁੱਕਿਆ ਸੀ। ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਕਿ ਉਹ ਜਿਹੜਾ ਫੈਸਲਾ ਕੈਬਨਿਟ ਨੇ ਮਨਜ਼ੂਰ ਕੀਤਾ, ਉਹ ਤੁਹਾਡੇ ਫਾਈਨੈਂਸ ਸੈਕਟਰੀ ਨੇ ਬਿਨਾਂ ਤੁਹਾਡੇ ਪੁੱਛਿਆਂ, ਬਿਨਾਂ ਕੈਬਨਿਟ ਦੀ ਮਨਜ਼ੂਰੀ ਲਿਆਂ, ਉਹਨੂੰ ਸਾਰੇ ਦੇ ਕਾਂਟਾ ਫੇਰ ਦਿੱਤਾ। ਮੁਲਾਜ਼ਮ ਕਹਿੰਦੇ ਜੀ, ਭਗਵੰਤ ਸਿੰਘ ਮਾਨ ਜੀ ਨੂੰ ਇਸ ਗੱਲ ਦੀ ਜਾਣਕਾਰੀ ਹੈ ਨਹੀਂ ਜੀ। ਤਾਂ ਮੈਂ ਤੁਹਾਨੂੰ ਜਾਣਕਾਰੀ ਦੇਣਾ ਚਾਹੁੰਦਾ, ਉਹ ਜਿਹੜਾ ਵਾਅਦਾ ਹੋਇਆ ਮੁਲਾਜ਼ਮਾਂ ਨਾਲ 15% ਉਹਨਾਂ ਦੀ ਬੇਸਿਕ ਸੈਲਰੀਜ਼ ਦੇ ਵਿੱਚ ਵਾਧਾ ਕਰਨ ਦਾ, ਉਹ ਕਿਰਪਾ ਕਰਕੇ ਉਹ ਵੀ ਨੇਪਰੇ ਚਾੜ੍ਹਿਆ ਜਾਏ। ਮੈਂ ਹੈਰਾਨ ਹਾਂ ਸਪੀਕਰ ਸਾਹਿਬ, ਉਹ ਆਪਣੀਆਂ ਮਾਵਾਂ, ਆਪਣੀਆਂ ਭੈਣਾਂ, ਆਪਣੀਆਂ ਬੱਚੀਆਂ ਨਾਲ ਪ੍ਰੋਮਿਸ ਕੀਤਾ, ਗਰੰਟੀ ਸੀ, ਸੋਲਮ ਗਰੰਟੀ ਆਫ ਕੇਜਰੀਵਾਲ ਸਾਹਿਬ ਕਿ 18 ਸਾਲ ਤੋਂ ਉੱਤੇ ਬੋਰੀਆਂ ਭਰਦੇ ਰਹੇ, ਬੋਰੀਆਂ। ਮੇਰਾ ਇੱਕ ਮਿੱਤਰ ਹੈ, ਮੇਰੇ ਨਾਲ ਹੀ ਉਹ ਐਮਪੀ ਰਹੇ ਤੁਹਾਡੀ ਪਾਰਟੀ ਦੇ ਦਿੱਲੀ ਦੇ ਵਿੱਚ ਰਾਜ ਸਭਾ ਦੇ, ਤੇ ਮੈਨੂੰ ਕਹਿਣ ਲੱਗੇ ਇਲੈਕਸ਼ਨਾਂ ਤੋਂ ਰਿਜ਼ਲਟ ਆਉਣ ਤੋਂ ਪਹਿਲੇ, ਕਹਿੰਦੇ, ਬਾਜਵਾ ਸਾਹਿਬ, ਇਕੱਲੇ ਤੁਸੀਂ ਗੁਰਦਾਸਪੁਰ ਜਿੱਤ ਰਹੇ ਸੀ, ਉਹ ਅਸੀਂ ਤੁਹਾਡਾ ਪ੍ਰਬੰਧ ਵੀ ਕਰਤਾ। ਮੈਂ ਕਿਹਾ, ਉਹ ਕਿਸ ਤਰ੍ਹਾਂ? ਕਹਿੰਦੇ ਜੀ, ਫਾਰਮ ਭਰਾ ਭਰਾ ਕੇ ਔਰਤਾਂ ਕੋਲ ਕਿ ਅਸੀਂ 1000 ਰੁਪਈਆ ਮਹੀਨੇ ਦਾ ਤੁਹਾਨੂੰ ਦਿਆ ਕਰਾਂਗੇ, ਤੇ ਤੁਹਾਡੇ ਹਲਕੇ 'ਚ ਜਦੋਂ ਅਸੀਂ ਰਿਪੋਰਟ ਲਈ ਕਿ ਤੁਸੀਂ ਅਜੇ 8-10 ਹਜ਼ਾਰ ਵੋਟ ਤੇ ਅੱਗੇ ਹੋ, ਕਹਿੰਦੇ ਅਸੀਂ 24 ਬੋਰੀਆਂ ਉੱਥੇ ਉਹਦੀਆਂ ਭਰਾਈਆਂ ਔਰਤਾਂ ਦੇ ਪਿੰਡੋਂ ਪਿੰਡ ਘੱਲ ਕੇ, ਪਿੰਡੋਂ ਪਿੰਡ ਘੱਲ ਕੇ ਕਿ ਲਾ ਦੋ ਨੱਕੇ, ਇਹ ਬਾਜਵਾ ਨਹੀਂ ਜਿੱਤਣ ਦੇਣਾ। ਮੈਂ ਕਿਹਾ, ਮਿਹਰਬਾਨੀ ਤੁਹਾਡੀ, ਤੁਸੀਂ ਸਾਡੇ ਕੁਲੀਗ ਰਹੇ ਹੋ, ਤੁਹਾਡੇ ਤੋਂ ਸਾਨੂੰ ਇਹੀ ਆਸਾਂ ਉਮੀਦਾਂ ਸੀ। ਨੇਕ ਬੰਦੇ ਇਹੀ ਕੰਮ ਯਾਰਾਂ ਦੋਸਤਾਂ ਨਾਲ ਕਰਦੇ ਹੁੰਦੇ ਨੇ। ਤਾਂ ਰਿਜ਼ਲਟ ਆਇਆ ਤੇ ਤੀਜੇ ਨੰਬਰ ਤੇ ਤੁਹਾਡੀ ਜਮਾਤ ਆਈ। ਸੋ ਉਹ ਅਜੇ ਤੱਕ ਇੰਤਜ਼ਾਰ ਕਰਦੀ ਹੈ, ਦਿੱਲੀ ਵਿੱਚ ਕਰ ਦਿੱਤਾ, ਕੋਈ ਝੂਠਾ ਸੱਚਾ ਇੱਥੇ ਹੀ ਲਾਰਾ ਲਾ ਦਿੰਦੇ। ਇਲੈਕਸ਼ਨਾਂ 'ਚ ਤੁਸੀਂ ਜਾਣਾ ਹੈ, ਕੋਈ ਝੂਠਾ ਸੱਚਾ ਹੀ ਲਾਰਾ ਲਾ ਦਿਓ, ਸੱਚ ਤੇ ਆਪਾਂ ਬੋਲਣਾ ਹੀ ਨਹੀਂ। ਜਿਸ ਤਰ੍ਹਾਂ ਸਰਕਾਰੀ ਕਰਮਚਾਰੀਆਂ ਨਾਲ ਕੀਤਾ, ਵਿਚਾਰੀਆਂ ਆਪਣੀਆਂ ਭੈਣਾਂ ਔਰਤਾਂ ਨਾਲ, ਉਹਨਾਂ ਨੂੰ ਵੀ ਕਿਤੇ ਥੋੜ੍ਹਾ ਮੋਟਾ ਲਾ ਦਿਓ, ਕਿਸਾਨ ਵੀ ਉਡੀਕਦੇ ਨੇ। ਸਰਵਿੰਗ ਇਸ ਤੋਂ ਅੱਗੇ ਸਾਡੇ ਪ੍ਰੋਫੈਸਰ ਅਲੀ ਸਾਹਿਬ, ਤੁਹਾਡੇ ਸ਼ਹਿਰ ਦੇ 750 ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਸਾਰਿਆਂ ਨੂੰ ਸੀਨੀਅਰ ਮੋਸਟ ਪ੍ਰੋਫੈਸਰ ਜਿਹੜੇ ਨੇ, ਜਿਨ੍ਹਾਂ ਨੂੰ ਗਵਰਨਮੈਂਟ ਨੇ ਬਕਾਇਦਾ ਤੌਰ ਜਿਹੜੀ ਇਹ ਇਹਨਾਂ ਦਾ ਬਣਿਆ ਹੋਇਆ, ਇਹਨਾਂ ਦੀ ਕਮਿਸ਼ਨ ਸੀ, ਪੇ ਕਮਿਸ਼ਨ ਦਾ, ਬਾਕੀ ਸਾਰੇ ਯੂਨੀਵਰਸਿਟੀ ਟੀਚਰਸ ਨੂੰ ਮਿਲ ਰਿਹਾ, ਬਟ ਉਹਨਾਂ ਨੂੰ ਉਹ ਵੀ ਵਾਧਾ ਅਜੇ ਤੱਕ ਨਹੀਂ ਮਿਲਿਆ। ਸ਼ਗਨ ਸਕੀਮ, ਓਲਡ ਏਜ ਪੈਨਸ਼ਨ ਬਜ਼ੁਰਗਾਂ ਨੂੰ ਕਿਹਾ ਗਿਆ ਸੀ 1500 ਤੋਂ 2500 ਰੁਪਈਆ ਦਿਆ ਕਰਾਂਗੇ। ਉਹ 2 ਸਾਲਾਂ ਦੇ ਵਿਚਾਰੇ ਬਾਪੂ ਉਡੀਕਦੇ ਨੇ, ਅੱਧੇ ਤੁਰ ਗਏ ਨੇ। ਜਿਉਂ ਤੱਕ ਤੁਸੀਂ ਹਾਂ ਕਰਨੀ, ਮੇਰਾ ਖਿਆਲ ਬੌਕੇ ਦੇ ਬਾਕੀ ਦੇ ਵੀ ਉਹ ਤਾਂ ਪਰਮਾਤਮਾ ਕੋਲ ਪਹੁੰਚ ਜਾਣੇ, ਕਿਉਂਕਿ ਤੁਹਾਡਾ ਵਾਅਦਾ ਤੇ ਪੂਰਾ ਹੋਣਾ ਹੀ ਨਹੀਂ। ਤੁਸੀਂ ਤੇ ਇੱਕ ਵਾਰ ਤਾਕਤ ਲੈਣ ਵਾਸਤੇ ਇਹ ਗੱਲ ਕਹਿਤੀ ਸੀ, ਉਹੀ ਗੱਲ ਜਿਹੜੀ ਪੁਰਾਣੀ ਮਸ਼ਹੂਰ ਹੈ, ਕਿਸੇ ਬੰਦੇ ਦੀ ਮੱਝ ਚੋਰੀ ਹੋ ਗਈ ਤੇ ਉਹਦਾ ਨਾਲ ਦੋਸਤ ਤੁਰ ਪਿਆ, ਬੜਾ ਵਿਚਾਰਾ ਚੰਗੀ ਨਸਲ ਦੀ ਮੱਝ ਸੀ। ਉਹਨੂੰ ਸੰਤਾ ਸਿੰਘ ਨੂੰ ਕਹਿਣ ਲੱਗਾ, "ਸੰਤਾ ਸਿੰਘ ਆ ਤੁਰ, ਮੱਝ ਵਾਪਸੀ ਦਾ ਕੋਈ ਪ੍ਰਬੰਧ ਕਰੀਏ।" ਉਹ ਪਹਿਲੇ ਗੁਰਦੁਆਰਾ ਸਾਹਿਬ ਗਏ, ਉੱਥੇ ਅਰਦਾਸ ਕਰਾਈ, "ਗੁਰੂ ਮਹਾਰਾਜ ਸਾਹਿਬ ਕਿਰਪਾ ਕਰੋ, ਕਿਤੇ ਮੱਝ ਲੱਭ ਪਏ ਤੇ 500 ਰੁਪਈਏ ਇੱਥੇ ਆ ਕੇ ਮੱਥਾ ਟੇਕਾਂਗੇ।" ਫੇਰ ਮੰਦਰ ਚਲੇ ਗਏ, 500 ਉੱਥੇ ਹੋ ਗਿਆ। ਫੇਰ ਗਿਰਜਾ ਘਰ ਤੁਰ ਗਏ। ਫੇਰ ਜੋ ਮਸਜਿਦ ਦੇ ਬਾਹਰ ਸੀ, ਮੱਥਾ ਟੇਕ ਕੇ ਮਸਜਿਦ ਚੱਲੇ, ਤੋ ਬੰਤਾ ਸਿੰਘ ਨੇ ਸੰਤਾ ਸਿੰਘ ਦੀ ਬਾਂਹ ਫੜ ਲਈ। ਉਹ ਕਹਿੰਦਾ, "ਸੰਤਿਆ, 1500 ਦੀ ਮੱਝ ਏ, 5-500 ਰੁਪਈਆ ਮੰਨ ਆਏ ਆ, ਹੁਣ ਤੂੰ ਮਸਜਿਦ ਦੇ ਬਾਹਰ ਆ ਕੇ ਖਲੋ ਗਿਆ, ਪੂਰੇ ਕਿੱਥਾਂ ਕਰਾਂਗੇ?" ਉਹ ਕਹਿੰਦਾ, "ਯਾਰ, ਤੂੰ ਮੂਰਖ ਹੀ ਰਹੇਂਗਾ ਸਾਰੀ ਉਮਰ। ਉਹ ਮੱਝ ਦੇ ਸਿੰਗਾਂ ਨੂੰ ਹੱਥ ਤੇ ਪੈ ਲੈਣ ਦੇ, ਮੈਂ ਕਿਹੜਾ ਦੇਣਾ ਇਹਨਾਂ ਨੂੰ ਕੁਝ? ਆਣਾ ਤੇ ਆਪਾਂ ਤਾਕਤ ਵਿੱਚ ਹੀ ਸੀ, ਬਾਕੀ ਦਾ ਕੰਮ ਤੇ ਉਹ ਦੱਸੇ ਹੀ, ਖਰਗੋਸ਼ ਹੱਥ 'ਚ ਫੜਿਆ, ਦੇਣ ਲੈਣ ਨੂੰ ਕੁਝ ਵੀ ਨਹੀਂ।"
ਕਨਕਲੂਡ ਕਰੋ ਜੀ।
ਉਹ ਕਨਕਲੂਡ ਤੁਹਾਨੂੰ ਦੱਸ ਹੁਣੇ, ਇੰਨਾ ਗੁੱਸਾ ਨਾ ਖਾ ਜੋ।
ਨਹੀਂ, ਨਹੀਂ, ਪਿਆਰ ਹੈ ਜੀ।
ਆ ਚੰਦ ਸਵਾਲ ਮੈਂ ਆਪਣੇ ਫਾਈਨੈਂਸ ਮਿਨਿਸਟਰ ਜੀ ਨੂੰ ਤੁਹਾਡੇ ਜ਼ਰੀਏ ਕਰਨੇ ਨੇ ਤੇ ਮੈਂ ਚਾਹਾਂਗਾ ਉਹ ਚੰਦ ਸਵਾਲਾਂ ਦੇ ਜਵਾਬ ਆਪਣੀ ਰਿਪਲਾਈ ਵਿੱਚ ਇਸੇ ਹੀ ਹਾਊਸ ਦੇ ਵਿੱਚ, ਸਪੀਕਰ ਸਾਹਿਬ ਮੇਰੇ ਵੱਲ ਧਿਆਨ ਕਰਿਓ, ਇੱਥੇ ਦੇਣ। ਨੰਬਰ 1, ਮੈਂ ਪੁੱਛਣਾ ਚਾਹਾਂਗਾ ਆਪਣੇ ਚੀਮਾ ਜੀ ਨੂੰ। ਚੀਮਾ ਜੀ, 40,437 ਸਰਕਾਰੀ ਮੁਲਾਜ਼ਮ ਤੁਸੀਂ ਭਰਤੀ ਕੀਤੇ ਅਕੋਰਡਿੰਗ ਟੂ you. ਮੈਂ ਬੜੀ ਕੋਸ਼ਿਸ਼ ਕੀਤੀ RTI ਦੇ ਜ਼ਰੀਏ ਇਹਦਾ ਜਵਾਬ ਲੈਣ ਦੀ, ਸਾਨੂੰ ਤੇ ਕਦੀ ਮਿਲਿਆ ਨਹੀਂ। ਕਿਰਪਾ ਕਰਕੇ ਡਿਪਾਰਟਮੈਂਟ ਵਾਈਜ਼, ਪੋਸਟ ਵਾਈਜ਼, ਇਹ ਜਿਹੜੀਆਂ 2 ਸਾਲਾਂ 'ਚ ਤੁਸੀਂ ਨੌਕਰੀਆਂ ਦਿੱਤੀਆਂ ਨੇ, ਉਹਦੇ ਵੇਰਵਾ ਐਡਰੈਸ ਵਾਈਜ਼ ਦਿੱਤਾ ਜਾਏ ਕਿ ਕੌਣ ਨੇ, ਕਿਹੜੇ ਮਹਿਕਮੇ 'ਚ ਨੇ। ਇਹ ਵੀ ਦੱਸਿਆ ਜਾਏ ਪੰਜਾਬੀ ਕਿੰਨੇ ਨੇ ਤੇ ਗੈਰ ਪੰਜਾਬੀ ਕਿੰਨੇ ਨੇ। ਉਹ ਕਿਰਪਾ ਕਰਕੇ ਉਹ ਵੀ ਦੱਸੋ, ਕਿਉਂਕਿ ਮੈਜੋਰਟੀ ਭਰਤੀ ਤੇ ਹੈ ਹੀ ਗੈਰ ਪੰਜਾਬੀਆਂ ਦੀ। ਕੋਈ ਰਾਜਸਥਾਨ ਦਾ, ਕੋਈ ਹਰਿਆਣੇ ਦਾ, ਕੋਈ ਦਿੱਲੀ ਦਾ, ਕੋਈ ਕਿਤੋਂ ਦਾ। ਪੰਜਾਬੀ ਤਾਂ ਮੂੰਹ ਚੁੱਕ ਕੇ ਵੇਖਦੇ ਫਿਰਦੇ। ਐਂਡ ਇਹ ਵੀ ਗੱਲ ਕਿਰਪਾ ਕਰਕੇ ਦੱਸੋ, ਜਿਹੜੇ ਕੰਟਰੈਕਚੁਅਲ ਜੌਬਸ ਤੇ ਤੁਸੀਂ ਕਹਿੰਦੇ ਹੋ ਪੱਕਿਆਂ ਕੀਤੇ, ਉਹ ਵੀ ਇਸ ਗਿਣਤੀ ਦੇ ਵਿੱਚ ਨੇ? ਇਹ ਕਾਈਂਡਲੀ ਇੱਕ ਨੰਬਰ 1 ਸਾਡਾ ਸਵਾਲ ਹੈ, ਜਿਹਦੀ ਅਸੀਂ ਉਮੀਦ ਕਰਾਂਗੇ ਤੁਸੀਂ ਜਵਾਬ ਦਿਓਗੇ। ਦੂਸਰਾ, ਜਿਹੜਾ ਕਰਜ਼ਾ ਤੁਸੀਂ ਸਰਕਾਰ ਵੱਲੋਂ ਚੁੱਕਿਆ, ਉਹ ਤੇ ਤੁਸੀਂ ਦੱਸ ਦਿੱਤਾ। ਜਿਹੜੇ ਤੁਹਾਡੇ ਬੋਰਡ ਨੇ, ਉਹਨਾਂ ਦਾ ਅਜੇ ਤੱਕ ਤੁਸੀਂ ਚਾਨਣਾ ਹੀ ਨਹੀਂ ਪਾਇਆ, ਕਿਉਂਕਿ ਉਹਨਾਂ ਦੀ ਸਵਰਨ ਗਾਰੰਟੀ ਗਵਰਨਮੈਂਟ ਆਫ ਪੰਜਾਬ ਨੇ ਲਈ। ਤੁਹਾਡਾ ਮੰਡੀ ਬੋਰਡ ਹੈ, ਤੁਹਾਡਾ ਪਨਸਪ ਹੈ, ਇਹਨਾਂ ਸਾਰਿਆਂ ਦਾ ਦਿਵਾਲਾ ਕੱਢਿਆ ਤੁਸੀਂ, ਮਾਰਕਫੈੱਡ ਹੈ ਤੁਹਾਡਾ। ਕਿਰਪਾ ਕਰਕੇ ਸਾਨੂੰ ਉਹ ਵੀ ਦੱਸੋ, ਉਹ ਪੈਸਾ ਕਿੰਨਾ ਹੈ, ਕਿੰਨੀਆਂ ਗਾਰੰਟੀਜ਼ ਤੁਹਾਡੇ ਖਾਤੇ ਪੈ ਚੁੱਕੀਆਂ ਨੇ। ਇਹ ਸਾਰੀ ਚੀਜ਼ ਅਜੇ ਤੱਕ ਤੁਸੀਂ ਪੰਜਾਬ ਦੇ ਵਿੱਚੋਂ ਇਹਦੇ ਤੇ ਚਾਨਣਾ ਨਹੀਂ ਪਾਇਆ।
ਦੂਸਰੀ ਗੱਲ, ਜਿਹੜੀ ਨਵੀਂ ਪੈਨਸ਼ਨ ਸਕੀਮ ਹੈ, ਓਲਡ ਪੈਨਸ਼ਨ ਸਕੀਮ ਤੇ ਮੈਨੂੰ ਪਤਾ ਤੁਸੀਂ ਕਰਨੀ ਨਹੀਂ, ਨਾ ਕਿਸੇ ਸਾਡੇ ਸਰਕਾਰੀ ਕਰਮਚਾਰੀ ਨੂੰ ਇਹਨਾਂ ਤੇ ਆਸ ਉਮੀਦ ਰੱਖਣੀ ਚਾਹੀਦੀ। ਬਟ ਨਵੀਂ ਪੈਨਸ਼ਨ ਸਕੀਮ 'ਚ ਇੱਕ ਬਹੁਤ ਗੰਭੀਰ ਗੱਲ ਚੱਲ ਰਹੀ ਹੈ। ਜਿਹੜਾ ਪੈਸਾ, ਸੁੱਖੀ ਜੀ, ਜਿਹੜਾ ਪੈਸਾ ਸਾਡੇ EMPLOYEES ਦੇ ਖਾਤੇ ਵਿੱਚ ਜਮ੍ਹਾਂ ਹੋਣਾ ਚਾਹੀਦਾ ਸੀ, ਉਹ ਕੰਸੋਲੀਡੇਟਡ ਫੰਡ 'ਚ ਪੈਸੇ ਜਮ੍ਹਾਂ ਨੇ, ਇਸਤੇਮਾਲ ਆਪ ਕਰ ਰਹੇ ਨੇ। ਜਦੋਂ ਉਹਨਾਂ ਦੀ ਰਿਟਾਇਰਮੈਂਟ ਹੋਈ, ਪਤਾ ਨਹੀਂ ਉਹਨਾਂ ਨੂੰ ਉਹਦੇ ਵਿੱਚੋਂ ਕੁਝ ਮਿਲਣਾ ਕਿ ਨਹੀਂ ਮਿਲਣਾ। ਇੱਕ ਇਹਦੀ ਕਲੈਰਿਟੀ ਸਾਨੂੰ ਦਿਓ। ਤੁਸੀਂ ਇੱਥੇ ਕਲੇਮ ਕੀਤਾ ਕਿ 9.40% ਨਾਲ ਸਾਡੀ ਗਰੋਥ ਹੋ ਰਹੀ ਪੰਜਾਬ ਦੀ, ਜਦੋਂ ਇਹ ਗੱਲ ਸਾਰੇ ਪੰਜਾਬ ਨੂੰ ਤੇ ਦੇਸ਼ ਨੂੰ ਪਤਾ ਹੈ ਕਿ ਐਗਰੀਕਲਚਰ ਐਂਡ ਇੰਡਸਟਰੀ ਦੋਨਾਂ ਵਿੱਚ ਪੰਜਾਬ ਸਟੈਗਨੇਟ ਕਰ ਰਿਹਾ। ਨਾ ਐਗਰੀਕਲਚਰ, ਨਾ ਕਿਸਾਨੀ ਦੇ ਵਿੱਚ ਸਾਡੀ ਤਰੱਕੀ ਹੈ, ਨਾ ਇੰਡਸਟਰੀ। ਇੰਡਸਟਰੀ ਤਾਂ ਸਾਰੀ ਛੱਡ ਕੇ ਲੁਧਿਆਣੇ ਦੀ ਕੋਈ ਯੋਗੀ ਨੂੰ ਮਿਲ ਤੁਰ ਗਿਆ, ਕੋਈ ਗੁਜਰਾਤ ਵਾਲਿਆਂ ਨੂੰ ਮਿਲ ਤੁਰ ਗਿਆ।
ਬਾਜਵਾ ਜੀ, ਤੁਹਾਡਾ ਸਮਾਂ।
ਤੇ ਕਿਰਪਾ ਕਰਕੇ, ਇੱਕ ਮਿੰਟ ਸਰ, ਪਲੀਜ਼, ਇੱਕ ਮਿੰਟ।
ਦੇਖੋ।
ਇੱਕ ਮੈਂ ਇਹ ਚਾਹਾਂਗਾ ਕਿ ਸਾਨੂੰ ਕਿਰਪਾ ਕਰਕੇ ਇਸ ਦੀ ਚੰਗੀ ਤਰ੍ਹਾਂ ਫੁੱਲ ਡਿਟੇਲਸ ਕੈਲਕੂਲੇਸ਼ਨ ਸਮੇਤ ਟੇਬਲ ਤੇ ਪੇਸ਼ ਕੀਤੀ ਜਾਏ। ਅਖੀਰ ਸਰ, ਇੱਕ ਹੋਰ ਪੁਆਇੰਟ ਪੰਜਵਾਂ, details of the new industrial investment which has come to the state in the last 2 years, full details and actuals landed projects, not just ਇਹ ਨਹੀਂ ਕਿ ਜੀ ਅਸੀਂ MOU sign ਕਰ ਲਏ ਨੇ, ਉਹ MOU ਨੂੰ ਛੱਡੋ, ਔਨ ਗਰਾਊਂਡ ਕਿਹੜਾ ਕਿਹੜਾ ਪ੍ਰੋਜੈਕਟ ਆਇਆ। ਸਾਨੂੰ ਕਿਰਪਾ ਕਰਕੇ ਇਹ ਦੱਸੋ ਕਿ ਜਿਹੜੇ ਚੀਫ ਮਿਨਿਸਟਰ ਸਾਹਿਬ ਨੇ ਜਰਮਨੀ 'ਚ ਜਾ ਕੇ BMW ਦਾ ਕਾਰ ਦਾ ਪਲਾਂਟ ਇਹ ਗੱਲ ਕਹੀ ਸੀ ਕਿ ਮੈਂ ਲੈ ਆਂਦਾ ਉੱਥੋਂ, ਉਹ ਦੱਸੋ ਹੈ ਕਿੱਥੇ ਜੇ, ਕਿਹੜੇ ਸ਼ਹਿਰ 'ਚ, ਕਿੰਨੀ ਜ਼ਮੀਨ ਦਿੱਤੀ ਹੈ, ਕਿੱਥੇ ਚੱਲ ਰਿਹਾ। ਸਾਨੂੰ ਜਿੰਨੇ ਵੀ ਤੁਸੀਂ ਨਵੀਂ ਇੰਡਸਟਰੀ ਆਈ ਹੈ, ਔਨ ਰਿਕਾਰਡ ਸਾਨੂੰ ਦੱਸੋ ਕਿੱਥੇ।
ਬਾਜਵਾ ਸਾਹਿਬ।
ਇਹਦੇ ਨਾਲ ਨਾਲ ਸਰ, ਬਸ just 2-3 points, just 2-3 points. ਇੱਕ ਮੈਂ ਪੁੱਛਣਾ ਚਾਹਨਾ, LIG, MIG, HIG।
ਤੁਹਾਡੀ ਪਾਰਟੀ ਦਾ ਸਮਾਂ ਜਾ ਰਿਹਾ ਜੀ।
ਹਾਊਸਿੰਗ, ਕੋਈ ਗੱਲ ਨਹੀਂ, ਮੈਂ ਇਕੱਲਾ ਹੀ ਬੜਾ ਜੀ।
ਠੀਕ ਹੈ।
ਤੁਸੀਂ ਮੈਨੂੰ ਹੀ ਦੇ ਦਿਓ ਬੜਾ, ਬਾਕੀ ਮੈਂ ਮਾਫੀ ਮੰਗ ਲੂੰ ਸਾਰੇ ਪਾਰਟੀ ਵਾਲੇ।
ਚਲੋ। ਕਰੋ, ਕਰੋ।
ਇਹ ਜਿੰਨੀਆਂ ਲੋਅਰ ਹਾਊਸਿੰਗ ਹੈ, ਮੀਡੀਅਮ ਹਾਊਸਿੰਗ ਹੈ, ਹਾਇਰ ਹਾਊਸਿੰਗ ਪ੍ਰੋਜੈਕਟਸ ਨੇ, ਸਾਰਾ ਸਾਰਾ ਸੈਂਟਰਲ ਤੋਂ ਮੈਂ ਡਾਟਾ ਕਢਾਇਆ। ਲੋਐਸਟ ਔਨ the chart ਸਾਰੇ ਹਿੰਦੁਸਤਾਨ ਦੇ ਸਾਰਿਆਂ ਨਾਲੋਂ ਘੱਟ ਕਿਸੇ ਨੇ ਯੂਟਿਲਾਈਜ਼ ਕੀਤਾ ਹੈ। ਪ੍ਰਧਾਨ ਮੰਤਰੀ ਗ੍ਰਾਮੀਣ ਇਹ ਸੜਕ ਯੋਜਨਾ ਨਹੀਂ, ਜਿਹੜੇ ਘਰਾਂ ਵਾਸਤੇ ਉਹ ਪੈਸੇ ਦਿੰਦੇ ਨੇ, ਆਵਾਸ ਯੋਜਨਾ, ਪ੍ਰਧਾਨ ਮੰਤਰੀ ਆਵਾਸ ਯੋਜਨਾ, ਮਿਨੀਮਮ ਸਾਰਿਆਂ ਨਾਲੋਂ ਘੱਟ ਕਿਸੇ ਨੇ ਉਸ ਸੈਂਟਰ ਦੇ ਯੂਜ਼ ਕੀਤਾ ਤੇ ਸਾਡੀ ਗਵਰਨਮੈਂਟ। ਕਿਰਪਾ ਕਰਕੇ ਸਾਨੂੰ ਦੱਸੋ ਕਿਹੜੇ ਸ਼ਹਿਰ 'ਚ ਕਿਹੜੀ ਤੁਹਾਡੀ ਹਾਊਸਿੰਗ ਏਜੰਸੀ ਨੇ ਲੋਕਾਂ ਵਾਸਤੇ ਸਮਾਲ ਆ, ਲੁਧਿਆਣਾ ਹੈ, ਜਲੰਧਰ ਹੈ, ਅੰਮ੍ਰਿਤਸਰ ਹੈ, ਪਟਿਆਲਾ ਹੈ, ਪਠਾਨਕੋਟ ਹੈ, ਬਠਿੰਡਾ ਹੈ, ਇਹਨਾਂ ਵਿੱਚ ਮਿਡਲ ਤੇ ਲੋਅਰ ਇਨਕਮ ਗਰੁੱਪ ਵਾਸਤੇ ਕੋਈ ਫਲੈਟ ਬਣਾਏ ਨੇ? ਕਿੰਨੇ ਤੁਸੀਂ ਗਰੀਬਾਂ ਵਾਸਤੇ ਘਰ ਬਣਾਏ ਨੇ? ਮੈਨੂੰ ਇਸ ਗੱਲ ਦੀ ਬੜੀ ਹੈਰਾਨੀ ਤੇ ਅਫਸੋਸ ਹੈ ਸਪੀਕਰ ਸਾਹਿਬ, 11,000 ਕਰੋੜ ਰੁਪਈਆ ਸੈਂਟਰ ਦੀਆਂ ਸਕੀਮਾਂ ਦਾ ਸੁੱਖੀ ਜੀ, ਸੈਂਟਰ ਦੀਆਂ ਸਕੀਮਾਂ ਦਾ ਆਇਆ 7000 ਕਰੋੜ ਰੁਪਈਆ ਤੁਹਾਡੀ ਸਰਕਾਰ ਯੂਟਿਲਾਈਜ਼ ਨਹੀਂ ਕਰ ਸਕੀ। ਤੁਸੀਂ ਕਹਿੰਦੇ ਹੋ ਬੜੀ ਸਾਡੀ ਕਾਮਯਾਬ ਸਰਕਾਰ ਹੈ ਜੀ, ਬੜੇ ਅਸੀਂ ਐਫੀਸ਼ੀਐਂਟ ਹਾਂ ਜੀ। 4000 ਕਰੋੜ ਰੁਪਈਆ, ਉਹਦੇ ਚੋਂ 3000 ਤੁਸੀਂ ਯੂਟਿਲਾਈਜ਼ ਕੀਤਾ, 1000 ਕਰੋੜ ਰੁਪਈਆ ਜੋ ਸਪੀਕਰ ਨੇ ਤੁਹਾਡੇ ਡੀਸੀਆਂ ਨੂੰ ਤੇ ਅਫਸਰਾਂ ਨੂੰ ਘੂਰੀ ਵੱਟੀ ਕਿ ਮੈਨੂੰ ਬਜਟ ਦੇ ਵਿੱਚ ਸਵਾਲ ਹੋਣੇ ਨੇ, ਤੇ 1000 ਕਰੋੜ ਰੁਪਈਆ ਤੁਸੀਂ ਹੋਰ ਦੱਸਿਆ, 7000 ਕਰੋੜ ਰੁਪਈਆ ਵਾਪਸ ਚਲਾ ਗਿਆ, ਕਿਉਂਕਿ ਤੁਹਾਡੇ ਕੋਲ ਪੈਸੇ ਹੈ ਨਹੀਂ। ਸੈਂਟਰ ਦੀਆਂ ਸਕੀਮਾਂ 'ਚ 60-40 ਦੀ ਰੇਸ਼ੋ, 70-30 ਦੀ ਰੇਸ਼ੋ, 80-20 ਦੀ ਰੇਸ਼ੋ, ਜਿਹੜੇ ਤੁਸੀਂ ਪੈਸੇ ਪਾਣੇ ਨੇ, ਤੁਹਾਡੇ ਕੋਲ ਪੈਸਾ ਕੋਈ ਨਹੀਂ। ਕਿਰਪਾ ਕਰਕੇ ਫਾਈਨੈਂਸ ਮਿਨਿਸਟਰ ਸਾਹਿਬ, ਇਹ ਦੱਸੋ, ਜਿਹੜਾ ਭਗਵੰਤ ਮਾਨ ਜੀ ਜਹਾਜ਼ ਵਰਤਦੇ ਨੇ, ਤੁਹਾਡਾ ਹੈਲੀਕਾਪਟਰ ਵਰਤਦੇ ਨੇ, ਕੇਜਰੀਵਾਲ ਸਾਹਿਬ ਨੂੰ ਵੀ ਸਾਰੇ ਹਿੰਦੁਸਤਾਨ ਦੇ ਦਰਸ਼ਨ ਕਰਾ ਰਹੇ ਨੇ, ਉਹਦੇ ਤੇ ਖਰਚਾ ਕਿੰਨਾ? ਇਸ ਬਜਟ ਦੇ ਵਿੱਚ ਕੋਈ ਉਹਦਾ ਕਿਸੇ ਕਿਸਮ ਨੂੰ ਇਹ ਪਤਾ ਨਹੀਂ ਕਿ ਟੋਟਲ ਖਰਚਾ ਜਹਾਜ਼ਾਂ ਦਾ ਤੇ ਹੈਲੀਕਾਪਟਰਾਂ ਦਾ ਕਿੰਨਾ ਹੋ ਰਿਹਾ। ਤੁਸੀਂ ਕੋਈ ਜਾਣਕਾਰੀ ਸਾਨੂੰ ਨਹੀਂ ਦਿੱਤੀ। ਇਹ ਸਾਰੀ ਜਾਣਕਾਰੀ ਦੀ ਅਸੀਂ ਤੁਹਾਡੇ ਕੋਲ ਮੰਗ ਕਰ ਰਹੇ ਹਾਂ। ਨਾਲ ਇਹਦੇ ਕਿਰਪਾ ਕਰਕੇ ਜਾਣਕਾਰੀ ਦਿਓ, ਜਿਹੜਾ ਤੁਸੀਂ ਪਬਲਿਸਿਟੀ ਬਜਟ ਹੈ ਤੁਹਾਡਾ, ਉਹ ਕਿਉਂਕਿ ਤੁਸੀਂ ਇੰਨੇ ਜ਼ਿਆਦਾ ਹੈਡਸ ਦੇ ਵਿੱਚ ਪਾਇਆ, ਉਹ ਕਿਰਪਾ ਕਰਕੇ ਕੰਸੋਲੀਡੇਟਡ ਦੱਸਿਆ ਜਾਏ ਕਿ ਪੰਜਾਬ ਸਰਕਾਰ ਨੇ ਪਬਲਿਸਿਟੀ ਵਾਸਤੇ ਸਾਰੀ ਗਵਰਨਮੈਂਟ ਦੇ ਵੱਖ-ਵੱਖ ਮਹਿਕਮੇ ਤੇ ਕਾਰਪੋਰੇਸ਼ਨਾਂ ਕੋਲ ਕਿੰਨੇ ਪੈਸੇ ਦਾ ਇਸਤੇਮਾਲ ਕੀਤਾ। ਤਕਰੀਬਨ 1000 ਕਰੋੜ ਰੁਪਈਆ। ਜੇ ਉਹ ਪੈਸਾ ਸੈਂਟਰ ਦੀਆਂ ਸਕੀਮਾਂ ਵਿੱਚ ਪੈ ਜਾਂਦਾ ਤੇ 7000 ਕਰੋੜ ਰੁਪਈਆ ਵਾਪਸ ਨਹੀਂ ਸੀ ਜਾਣਾ। ਮੈਂ ਸਪੀਕਰ ਤੁਹਾਨੂੰ, ਫਾਈਨੈਂਸ ਮਿਨਿਸਟਰ ਸਾਹਿਬ, ਪੁੱਛਣਾ ਚਾਹੁੰਦਾ, 8000 ਕਰੋੜ ਰੁਪਈਆ ਪੇਂਡੂ ਵਿਕਾਸ ਫੰਡ, ਰੂਰਲ ਡਿਵੈਲਪਮੈਂਟ ਫੰਡ, ਜਿਹਦੇ ਨਾਲ ਪੰਜਾਬ ਦੇ ਪਿੰਡਾਂ ਦੀਆਂ ਸੜਕਾਂ ਬਣਨੀਆਂ ਨੇ, ਰਿਪੇਅਰ ਹੋਣੀਆਂ ਨੇ, ਸਾਡੇ ਸਟੇਡੀਅਮ, ਸਾਡੀਆਂ ਮੰਡੀਆਂ ਰਿਪੇਅਰ ਹੋਣੀਆਂ ਨੇ। ਜਦੋਂ ਤੁਹਾਨੂੰ ਲੋੜ ਸੀ ਚੀਫ ਮਿਨਿਸਟਰ ਨੂੰ ਤੇ ਤੁਹਾਨੂੰ ਨੀਤੀ ਆਯੋਗ ਦੀਆਂ ਮੀਟਿੰਗਾਂ ਜਾਣ ਦੀ, ਉਹ ਤੁਸੀਂ ਬਾਈਕਾਟ ਕਰ ਦਿੱਤਾ। ਜਿਸ ਮੀਟਿੰਗ ਨੂੰ ਹੈੱਡ ਪ੍ਰਾਈਮ ਮਿਨਿਸਟਰ ਕਰਦਾ, ਜਿਸ ਮੀਟਿੰਗ ਦਾ ਪਰਪਸ ਫਾਈਨੈਂਸ ਮਿਨਿਸਟਰ ਨਾਲ ਬਿਠਾ ਕੇ ਸੂਬੇ ਦੇ ਨਾਲ ਜਿੱਥੇ ਵੀ ਫਾਈਨੈਂਸ਼ੀਅਲ ਪ੍ਰੋਬਲਮਸ ਹੈ ਉਹਨੂੰ ਸੌਰਟ ਆਊਟ ਕਰਨਾ, ਉੱਥੇ ਤੁਹਾਡੇ ਮੁੱਖ ਮੰਤਰੀ ਜੀ ਜਹਾਜ਼ ਲੈ ਕੇ ਕੇਜਰੀਵਾਲ ਸਾਹਿਬ ਨੂੰ ਕਦੀ ਕਿਸੇ ਨਾਰਥ ਈਸਟ ਲੈ ਜਾਂਦੇ, ਕਦੀ ਕਿਤੇ ਲੈ ਜਾਂਦੇ। ਇੰਨਾ ਭਾਰੀ ਨੁਕਸਾਨ, penny wise and pound foolish ਅੰਗਰੇਜ਼ੀ ਦੀ ਕਹਾਵਤ ਹੈ, ਇਹ ਬਣੀ penny wise and pound foolish। 8000 crore ਰੁਪਏ ਦੀ ਕਦੀ ਜ਼ਿਕਰ ਤੱਕ ਨਹੀਂ ਕੀਤਾ, ਕਦੀ ਆਪੋਜੀਸ਼ਨ ਨੂੰ ਨਹੀਂ ਕਿਹਾ ਕਿ ਆਓ ਮੇਰੇ ਨਾਲ ਚੱਲੋ, ਪ੍ਰਾਈਮ ਮਿਨਿਸਟਰ ਦੇ ਘਰ ਦੇ ਬਾਹਰ ਧਰਨਾ ਦਈਏ। ਉਹ ਤੁਸੀਂ ਗੱਲ ਕਿਸ ਕਿਸਮ ਦੀ ਕਰਦੇ ਹੋ? ਇਹ ਸੂਬਾ ਜਿਹਦੀ ਪਛਾਣ ਕਿਸਾਨਾਂ ਨਾਲ ਤੇ ਜਵਾਨਾਂ ਨਾਲ ਹੈ। ਅਗਨੀਵੀਰ ਦਾ ਰੈਜ਼ੋਲੂਸ਼ਨ ਤੁਹਾਡੀ ਪਾਰਟੀ ਇਸੇ ਹਾਊਸ 'ਚ ਲੈ ਕੇ ਆਈ, ਅਸੀਂ ਸਪੋਰਟ ਕੀਤਾ ਕਿ ਜਿਹੜੀ ਬੀਜੇਪੀ ਨੇ ਤੇ ਮੋਦੀ ਸਾਹਿਬ ਨੇ ਜਿਹੜੀਆਂ ਭਰਤੀਆਂ ਫੌਜ ਦੀਆਂ ਬੰਦ ਕੀਤੀਆਂ, ਇਹ ਪੰਜਾਬ ਦੇ ਤੇ ਨਾਰਥ ਇੰਡੀਆ ਦੇ ਬਹੁਤ ਸਾਰੇ ਸੂਬਿਆਂ ਦੇ ਇੰਟਰਸਟ ਦੇ ਖਿਲਾਫ ਹੈ।
ਤੁਸੀਂ ਇੱਕ ਹਫ਼ਤੇ ਬਾਅਦ, ਆ ਮੇਰੇ ਕੋਲ ਚਿੱਠੀ ਦੀ ਕਾਪੀ ਹੈ ਸਪੀਕਰ ਸਾਹਿਬ, ਇੱਕ ਹਫ਼ਤੇ ਬਾਅਦ ਰੈਜ਼ੋਲੂਸ਼ਨ ਮੂਵ ਕਰਨ ਤੋਂ ਬਾਅਦ ਭਗਵੰਤ ਮਾਨ ਜੀ ਡੀਸੀਆਂ ਨੂੰ ਚਿੱਠੀਆਂ ਲਿਖਦੇ ਨੇ ਕਿ ਜੇ ਅਗਨੀਵੀਰ ਦੀ ਭਰਤੀ ਆਈ ਤੇ ਤੁਹਾਡੇ ਵੱਲੋਂ ਕੋਈ ਉਹਦੇ 'ਚ ਕਸਰ ਹੋਈ ਤੇ ਮੈਂ ਤੁਹਾਡਾ ਰਾੜਾ ਕੱਢ ਦੂੰਗਾ। ਇੱਕ ਪਾਸੇ ਤੁਸੀਂ ਅਗਨੀਵੀਰ ਦੇ ਖਿਲਾਫ ਰੈਜ਼ੋਲੂਸ਼ਨ ਮੂਵ ਕਰਦੇ ਹੋ, ਦੂਜੇ ਪਾਸੇ ਤੁਸੀਂ ਡੀਸੀਆਂ ਨੂੰ ਦਬਕਾਉਂਦੇ ਹੋ ਕਿ ਵੱਧ ਤੋਂ ਵੱਧ ਅਗਨੀਵੀਰ ਦੀ ਭਰਤੀ ਕਰਾਈ ਜਾਏ। ਡਬਲ ਫੇਸਡ ਪਾਲਿਸੀਜ਼, ਕਹਿਣਾ ਕੁਝ ਤੇ ਕਰਨਾ ਕੁਝ। ਸੋ ਇਹ ਸਾਰੀਆਂ ਗੱਲਾਂ ਦੇ ਜਵਾਬ ਮੈਂ ਚਾਹਾਂਗਾ। ਦੂਸਰੀ ਗੱਲ ਇੱਕ ਹੋਰ ਰਹਿ ਗਈ, ਕਿਰਪਾ ਕਰਕੇ ਚੀਮਾ ਸਾਹਿਬ ਦੱਸੋ, ਐਡਾ ਵੱਡਾ ਤਾਮ ਝਾਮ ਹੈ ਤੁਹਾਡੇ ਕੋਲ ਐਡਵੋਕੇਟ ਜਨਰਲ ਦੇ ਦਫ਼ਤਰ 'ਚ। ਪਹਿਲੇ ਤੇ ਤੁਹਾਡੀ ਸਾਡੀ ਆਪਣੀ ਬਰਾਦਰੀ ਦਲਿਤ, ਜਿਨ੍ਹਾਂ ਨੂੰ ਤੁਸੀਂ ਕੁਝ ਨਹੀਂ ਸਮਝਦੇ, ਉਹਨਾਂ ਦੀ ਕਿੰਨੀ ਉੱਥੇ ਦੱਸੋ, ਕੀ ਉਹਨਾਂ 'ਚ ਕਾਬਲੀਅਤ ਦੀ ਕਮੀ ਹੈ? ਤੁਹਾਡਾ ਪੁਰਾਣਾ ਐਡਵੋਕੇਟ ਜਨਰਲ ਨੇ ਲਿਖ ਕੇ ਘੱਲਿਆ, ਕਾਬਲੀਅਤ ਦੇ ਆਧਾਰ ਤੇ ਹੀ ਇਕੱਲੇ ਉੱਥੇ ਅਫਸਰ ਲਾਣੇ ਚਾਹੀਦੇ। ਉਹਦਾ ਮਤਲਬ ਦਲਿਤ ਵਰਗ ਦੇ ਵਿੱਚ ਕਾਬਲੀਅਤ ਦੀ ਕਮੀ। ਤੁਸੀਂ ਅਫਸਰ ਪੂਰੇ ਨਹੀਂ ਲਾਏ, ਉਹਨਾਂ ਦੇ ਕੋਟੇ ਮੁਤਾਬਕ ਨਹੀਂ ਲਾਏ। ਤੁਸੀਂ ਫਾਈਨੈਂਸ ਮਿਨਿਸਟਰ, ਤੁਸੀਂ ਉਹਨਾਂ ਨੂੰ ਪ੍ਰੋਟੈਕਟ ਤੱਕ ਨਹੀਂ ਕੀਤਾ, ਤੁਸੀਂ ਸਾਡੇ ਮੈਂਬਰ ਨੂੰ ਪ੍ਰੋਟੈਕਟ ਨਹੀਂ ਕੀਤਾ। ਤੋ ਮੈਂ ਚਾਹਾਂਗਾ ਕਿ ਕਿਰਪਾ ਕਰਕੇ ਸਾਨੂੰ ਉਹਦੀ ਬਕਾਇਦਾ ਤੌਰ ਤੇ ਦੱਸੀ ਜਾਏ ਲਿਸਟ ਕਿ ਜਿਹੜੇ ਪ੍ਰਾਈਵੇਟ ਵਕੀਲ ਤੁਸੀਂ ਸੁਪਰੀਮ ਕੋਰਟ ਤੇ ਹਾਈ ਕੋਰਟ 'ਚ ਕੀਤੇ ਨੇ, ਉਹ ਕਿੰਨਾ ਪੈਸਾ ਸੂਬੇ ਦਾ ਤੁਸੀਂ ਲਾਇਆ, ਸੋ that Punjab ਦੇ ਲੋਕ ਚੰਗੀ ਤਰ੍ਹਾਂ ਜਾਣ ਸਕਣ ਕਿ ਐਡੀ ਵੱਡੀ ਲੰਬੀ ਚੌੜੀ ਆਰਮੀ ਤੁਸੀਂ ਰੱਖੀ ਹੈ, ਉਸ ਦੇ ਬਾਵਜੂਦ ਤੁਹਾਡਾ ਐਡਵੋਕੇਟ ਜਨਰਲ, ਤੁਹਾਡੇ ਇੱਥੇ ਐਡਵੋਕੇਟ ਜਨਰਲ ਦੇ ਦਫ਼ਤਰ ਦੇ ਬੰਦੇ ਪੰਜਾਬ ਦੇ ਕੇਸਿਸ ਨੂੰ ਜਿਹੜੇ ਨੇ ਉਹ ਬਕਾਇਦਾ ਤੌਰ ਪ੍ਰੋਟੈਕਟ ਹੀ ਨਹੀਂ ਕਰ ਸਕੇ। ਸਾਨੂੰ ਸੈਂਟਰ ਚੋਂ ਬੰਦੇ ਚਾਹੀਦੇ, ਸੈਂਟਰ ਚੋਂ ਇੰਨੇ ਇੰਨੇ ਮਹਿੰਗੇ 25-25 ਲੱਖ ਰੁਪਏ ਦੇ ਇੱਕ ਅਪੀਅਰੈਂਸ ਵਾਸਤੇ ਵਕੀਲ ਚਾਹੀਦੇ। ਨਾਲ ਮੈਂ ਪੁੱਛਣਾ ਚਾਹਾਂਗਾ, ਕਿਰਪਾ ਕਰਕੇ ਸਾਨੂੰ ਲਿਸਟ ਦਿੱਤੀ ਜਾਏ ਚੀਮਾ ਸਾਹਿਬ, 40,000 ਜਿਹੜੇ ਸਰਕਾਰੀ ਮੁਲਾਜ਼ਮ ਨੇ, ਇਹਨਾਂ ਵਿੱਚੋਂ ਕਿੰਨੇ ਐਕਸ ਸਰਵਿਸਮੈਨ, ਕਿੰਨੇ ਉਹ ਮੇਰੇ ਫੌਜੀ ਭਰਾ ਨੇ? ਕਿਉਂਕਿ ਪੰਜਾਬ 'ਚ ਮੇਰਾ ਖਿਆਲ, ਜੇ ਮੈਂ ਗਲਤ ਨਾ ਹੋਵਾਂ ਤਾਂ 15% ਕੋਟਾ ਹੈ ਸੁੱਖੀ ਜੀ ਐਕਸ ਸਰਵਿਸਮੈਨ ਦਾ। ਸਾਨੂੰ ਲਿਸਟ ਦਿੱਤੀ ਜਾਏ ਕਿ ਕਿੰਨੇ ਐਕਸ ਫੌਜੀ ਤੁਸੀਂ ਉਹਦੇ 'ਚ ਭਰਤੀ ਕੀਤੇ ਨੇ। ਪਹਿਲਾ ਤੋਹਫਾ ਇਹਨਾਂ ਨੇ ਦਿੱਤਾ ਫੌਜੀਆਂ ਨੂੰ, ਜੀਓਜੀ ਬਣਾਈ ਸੀ ਸਾਡੀ ਗਵਰਨਮੈਂਟ ਨੇ, ਉਹ ਜਿਹੜੇ ਗਵਰਨੈਂਸ ਦੇ ਸੀ, ਗਾਰਡੀਅਨਸ ਆਫ ਗਵਰਨੈਂਸ, ਆਂਦੇ ਪਹਿਲੇ ਉਹ ਪੈਦਲ ਕੀਤੇ, 35-40 ਹਜ਼ਾਰ ਉਹ ਕੱਢਿਆ। ਹੁਣ ਇਹ ਨੌਕਰੀਆਂ ਦੀ ਫਹਿਰਿਸਤ ਸਾਨੂੰ ਕਿਰਪਾ ਕਰਕੇ ਦਿੱਤੀ ਜਾਏ। ਇੱਕ ਗੱਲ ਮੈਂ ਤੁਹਾਡੇ ਕੋਲ ਪੁੱਛਣਾ ਚਾਹਨਾ ਚੀਮਾ ਸਾਹਿਬ, ਕਾਈਂਡਲੀ ਸਾਨੂੰ ਇੱਥੇ ਦੱਸਿਓ, ਗੁਰਦੁਆਰਾ ਐਕਟ ਜਿਹੜਾ, ਉਹਦੇ 'ਚ ਪ੍ਰੋਵੀਜ਼ਨ ਹੈ ਕਿ ਐਸਜੀਪੀਸੀ ਦਾ ਫੁੱਲ ਹਾਊਸ ਦੀ ਮੀਟਿੰਗ ਹੋਣ ਵਾਲੀ ਹੈ, ਉਹਦਾ ਆਡਿਟ ਹੋਣਾ ਚਾਹੀਦਾ। ਹਰ ਸਾਲ ਐਸਜੀਪੀਸੀ ਆਡਿਟ ਕਰਦੀ, ਬਟ ਪੰਜਾਬ ਸਰਕਾਰ ਦਾ ਇੱਕ ਨੁਮਾਇੰਦਾ ਇਹਨਾਂ ਸਾਰਿਆਂ ਦਾ ਆਡਿਟ ਕਰਨ ਦੇ ਵਿੱਚ ਉੱਥੇ ਮਦਦ ਕਰਨਾ ਚਾਹੁੰਦਾ। ਕੀ ਦੋਵਾਂ ਸਾਲਾਂ 'ਚ ਤੁਸੀਂ ਰੋਜ਼ ਸੁੱਖ ਵਿਲਾਸ ਦੀਆਂ, ਤੁਸੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵਰਕਿੰਗ ਤੇ ਟਿੱਪਣੀ ਚੀਫ ਮਿਨਿਸਟਰ ਸਾਹਿਬ ਹਰ ਚੀਜ਼ ਤੇ ਕਰਦੇ ਨੇ, ਕਿਰਪਾ ਕਰਕੇ ਦੋਵਾਂ ਸਾਲਾਂ ਤੋਂ ਆਡੀਟਰ ਲਾਇਆ?
ਅਜੇ ਤੱਕ ਪੰਜਾਬ ਗਵਰਨਮੈਂਟ ਨੇ ਜਿਹੜਾ ਆਡੀਟਰ ਲਾਣਾ ਸੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹਿਸਾਬ ਕਿਤਾਬ ਚੈੱਕ ਕਰਨ ਵਾਸਤੇ, ਕੀ ਤੁਸੀਂ ਲਾਇਆ ਕਿ ਨਹੀਂ ਲਾਇਆ? ਪੰਜਾਬ ਦੇ ਲੋਕ ਤੁਹਾਡੇ ਕੋਲ ਪੁੱਛਣਾ ਚਾਹਣਗੇ।
ਕਨਕਲੂਡ ਕਰੋ ਜੀ, ਤੁਹਾਡੀ ਪਾਰਟੀ ਦਾ ਟਾਈਮ ਖਤਮ ਹੋ ਗਿਆ।
ਗੰਨੇ ਦੇ ਮਿੱਲ, ਗੰਨੇ ਦੀਆਂ ਮਿੱਲਾਂ ਜਿਹੜੀਆਂ ਸਰਕਾਰੀ ਨੇ ਤੇ ਪ੍ਰਾਈਵੇਟ ਨੇ, ਕਿਰਪਾ ਕਰਕੇ ਸਾਨੂੰ ਫਿਗਰਸ ਦੱਸੋ ਕਿੰਨੇ ਪੈਸੇ ਬਕਾਇਆ ਰਹਿੰਦੇ ਨੇ ਤੇ ਕਦੋਂ ਤੱਕ ਤੁਸੀਂ ਦਵਾਓਗੇ। ਇਹਦੇ ਨਾਲ ਨਾਲ ਪਾਵਰਕਾਮ, ਜਿਹੜਾ ਪਾਵਰਕਾਮ ਹੈ ਬਿਜਲੀ ਦਾ, ਉਹਨਾਂ ਦਾ ਜੇ ਕਿੰਨਾ ਬਕਾਇਆ ਰਹਿੰਦਾ ਦੇਣ ਵਾਲਾ? ਉਹ ਕਾਗਜ਼ੀ ਪੱਤਰੀ ਤੇ ਵਿਖਾਈ ਜਾਂਦੇ, ਅਸੀਂ ਬੜੇ ਮੁਨਾਫੇ ਚੱਲ ਰਹੇ ਹਾਂ। ਸਹੀ ਮਾਇਨੇ ਦੇ ਵਿੱਚ ਜਿਹੜੇ ਤੁਹਾਡੇ ਦੇਣ ਵਾਲੇ ਬਿੱਲ ਨੇ, ਜਿਹੜਾ ਦੇਣ ਵਾਲਾ ਰਾਸ਼ੀ ਹੈ, ਉਹ ਅਜੇ ਤੱਕ ਬਕਾਇਆ ਪਈ, ਤੁਸੀਂ ਪੈਸੇ ਨਹੀਂ ਦਿੱਤੇ। ਇਹ ਵੀ ਕਿਰਪਾ ਕਰਕੇ ਸਾਹਮਣੇ ਸਾਨੂੰ ਦੱਸਿਆ ਜਾਏ। ਫਿਰ ਮੈਂ ਪੁੱਛਣਾ ਚਾਹੁੰਦਾ, ਤੁਸੀਂ ਹਾਰਟੀਕਲਚਰ ਦੀ ਗੱਲ ਕੀਤੀ, ਅਸੀਂ ਬੜ੍ਹਾਵਾ ਦੇਣਾ ਚਾਹੁੰਦੇ ਹਾਂ। ਕੀਨੂਆਂ ਦਾ ਹਾਲ ਤੁਸੀਂ ਵੇਖਿਆ, ਤੁਹਾਡੀ ਸਰਕਾਰ 'ਚ ਕੀ ਹੋਇਆ? ਉਹਨੂੰ ਬਚਾਉਣ ਵਾਸਤੇ ਸਾਡੇ ਜਿਹੜੇ ਪਲਾਂਟ ਬੰਦ ਪਏ ਨੇ, ਕਿਰਪਾ ਕਰਕੇ ਉਹਦੇ 'ਚ ਕੀ ਤੁਸੀਂ ਕੋਈ ਕਾਰਵਾਈ ਕੀਤੀ, ਮੈਨੂੰ ਦੱਸੋ ਜੀ। ਜ਼ੁਬਾਨੀ ਤੌਰ ਤੇ ਉਸ ਨੂੰ, ਉਹਦੀ ਪ੍ਰਾਈਸਸ ਨੂੰ ਬਚਾਉਣ ਵਾਸਤੇ ਅਜੇ ਤੱਕ ਤੁਸੀਂ ਕੀ ਕੀਤਾ? ਸੋ ਇਹ ਸਾਰੀ ਗੱਲਬਾਤ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ। ਇਹ ਸਾਰੇ ਜਵਾਬ ਅਸੀਂ ਚਾਹਾਂਗੇ ਕਿ ਤੁਸੀਂ ਲਿਖਤੀ ਤੌਰ ਤੇ ਆਪਣੇ ਬਿਆਨ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਇੱਥੇ ਸਾਰਾ ਕੁਝ ਰੱਖੋ। ਇਹਦੇ ਨਾਲ ਹੀ ਬੋਲਦੇ ਹੋਏ ਬਜਟ ਤੇ, ਇਸ ਬਜਟ ਨੂੰ ਅਸੀਂ ਰਿਜੈਕਟ ਕਰਨੇ ਆ। There is nothing in this budget. There is nothing in this budget for any section of the society. ਨਾ ਇਹਦੇ 'ਚ ਬਜ਼ੁਰਗਾਂ ਵਾਸਤੇ ਕੁਝ ਹੈ, ਨਾ ਸਾਡੀਆਂ ਭੈਣਾਂ ਵਾਸਤੇ ਕੁਝ ਹੈ, ਨਾ ਕਿਸਾਨਾਂ ਵਾਸਤੇ, ਨਾ ਜਵਾਨਾਂ ਵਾਸਤੇ, ਨਾ ਨੌਜਵਾਨਾਂ ਵਾਸਤੇ। ਚੀਮਾ ਜੀ, ਜੇ ਇਕਨੋਮੀ ਚੰਗੀ ਹੁੰਦੀ, ਰੋਬਸਟ ਹੁੰਦੀ, ਤੇ ਹਰ ਸਾਲ 3 ਲੱਖ ਪੰਜਾਬ ਦਾ ਨੌਜਵਾਨ ਬੱਚਾ ਆਪਣੀ ਘਰ ਤੇ ਜ਼ਮੀਨਾਂ ਵੇਚ ਕੇ, 70,000 ਕਰੋੜ ਰੁਪਏ ਦੀਆਂ ਆਪਣੀਆਂ ਜ਼ਮੀਨਾਂ ਦਾ ਮਾਲ ਵੇਚ ਕੇ ਬਾਹਰਲੇ ਦੇਸ਼ਾਂ 'ਚ ਨਾ ਜਾਂਦਾ।
ਕਨਕਲੂਡ ਕਰੋ ਜੀ।
ਹੋ ਤੋ ਮੈਂ ਕਨਕਲੂਡ ਇਹੀ ਕਰ ਰਿਹਾ, we reject your budget, it's a failed budget.
Thank you.
ਤੁਸੀਂ ਧੋਖਾ ਕੀਤਾ ਪੰਜਾਬ ਨਾਲ। ਤੁਸੀਂ ਸੋਚ ਸਮਝ ਕੇ ਇਹ ਜੋ ਕੁਝ ਕੀਤਾ, ਸਾਰਿਆਂ ਤੁਹਾਨੂੰ ਵੀ ਪਤਾ ਸੀ ਕਿ ਇਹਦੇ ਵਿੱਚੋਂ ਨਿਕਲਣਾ ਪਾਣਾ ਕੁਝ ਨਹੀਂ। ਉਹੀ ਗੱਲ ਕੀਤੀ ਜਿਹੜੀ ਉਹ ਕਿਸਾਨ ਭਰਾ ਨੇ ਕੀਤੀ ਕਿ ਮੱਝ ਦੇ ਸਿੰਗਾਂ ਨੂੰ ਹੱਥ ਪੈਣ ਦਿਓ, ਮੈਂ ਕੀ ਇੱਥੇ ਕੁਝ ਦੇਣਾ। ਹੁਣ ਜਦੋਂ ਆ ਗਏ, ਉਹ ਹਿਸਾਬ ਪੁੱਛੀਦਾ, ਮਸਤ ਹੋਏ ਬੈਠੇ ਨੇ। ਹੁਣ ਕਹਿੰਦੇ ਮੌਜਾਂ ਮਾਰਨੇ ਆ, ਪੰਜ ਪੰਜ ਕੋਠੀਆਂ ਚੀਫ ਮਿਨਿਸਟਰ ਨੇ ਸਾਂਭੀਆਂ ਨੇ, ਸਵਾ ਸਵਾ ਇਹ 11-1100 ਬੰਦਾ ਸਿਕਿਉਰਿਟੀ ਤੇ ਲੱਗਾ। ਤੋ ਇਹ ਕਹਿੰਦੇ ਸੀ ਅਸੀਂ ਆਮ ਆਦਮੀ ਆ। ਮਿਹਰਬਾਨੀ ਇਹੋ ਜਿਹੇ ਆਮ ਆਦਮੀਆਂ ਦੀ। ਗੁਰੂ ਮਹਾਰਾਜ ਸਾਹਿਬ ਦੇ ਅਸੀਂ ਅਰਦਾਸ ਕਰਾਂਗੇ ਕਿ ਸਾਰਾ ਪੰਜਾਬ ਹੀ ਇਹਨਾਂ ਵਰਗਾ ਆਮ ਆਦਮੀ ਹੋ ਜੇ ਤੇ ਮੌਜਾਂ ਮਾਣੇ, ਜਿਸ ਤਰ੍ਹਾਂ ਹੁਣ ਇਹ ਮਾਰ ਰਹੇ ਨੇ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਤੁਹਾਡੀ ਮਿਹਰਬਾਨੀ। ਜੈ ਹਿੰਦ ਤੇ ਜੈ ਭਾਰਤ।